ਨਾ ਇਹ ਕਹਿੰਦੇ ਤਮਾਸ਼ਾ ਵੇਖਣ ਆਈ ਹੋਈ। ਇਹ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ। ਇਹ ਉਸ ਮਾਲਕ ਦਾ ਰਚਾਇਆ ਹੋਇਆ ਇੱਕ ਖੇਡ ਹੈ। ਇੱਕ ਜੀਵ ਚਲਿਆ ਜਾਂਦਾ ਹੈ, ਇੱਕ ਨਵੇਂ ਅੰਕੁਰਾਂ ਵਿੱਚ ਤੁਰਿਆ ਆਉਂਦਾ ਹੈ। ਜਦੋਂ ਪਤਝੜ ਦੀ ਰੁੱਤ ਆਉਂਦੀ ਹੈ, ਸਾਰੇ ਦਰਖਤ ਜਿਹੜੇ ਉਹ ਰੁੰਡ ਮੁੰਡ ਹੋ ਜਾਂਦੇ ਨੇ, ਸਾਰਾ ਕੁਝ ਖਤਮ ਹੋ ਜਾਂਦਾ ਹੈ। ਉਹੀ ਹਵਾ ਜਦੋਂ ਬਸੰਤ ਰੁੱਤ ਵਿੱਚ ਵਗਦੀ ਹੈ ਤੇ ਉਹ ਇਨਸਾਨ ਦੇ ਮਨ ਨੂੰ ਖੇੜਾ ਦਿੰਦੀ ਹੈ। ਪੰਛੀ ਆ ਕੇ ਚਹਿਚਹਾਉਂਦੇ ਨੇ, ਦਰਖਤਾਂ ਤੇ ਬਹਿੰਦੇ ਨੇ। ਤੇ ਜਦੋਂ ਪਤਝੜ ਵਿੱਚ ਉਹ ਹਵਾ ਵਗਦੀ ਹੈ ਤੇ ਉਹੀ ਟਾਹਣੀਆਂ ਵਿੱਚ ਦੀ ਜਦੋਂ ਲੰਘਦੀ ਹੈ ਨਾ, ਤੇ ਉਹ ਬਹੁਤ ਦਦਰੀਲੀ ਆਵਾਜ਼ ਪੈਦਾ ਕਰਦੀ ਹੈ। ਹੁੰਦੇ ਨੇ ਕਿ ਸੰਸਾਰ ਦੇ ਲੋਕਾਂ ਨੂੰ ਪੁਰਾਣੇ ਡਿੱਗੇ ਟੁੱਟੇ ਟਾਹਣੇ ਪੱਤਰਾਂ ਦੀ ਕਦੇ ਯਾਦ ਨਹੀਂ ਆਉਂਦੀ। ਇਹੀ ਗੱਲ ਸਾਡੇ ਨਾਲ ਤੁਰੇ ਤੁਰੇ ਜਿਹੜੇ ਰੁੱਖ ਜਿਨ੍ਹਾਂ ਨੂੰ ਅਸੀਂ ਬੋਹੜ ਸਮਝਦੇ ਸੀ, ਉਹ ਚਲੇ ਗਏ, ਨਾਲੋਂ ਟੁੱਟ ਕੇ ਚਲੇ ਗਏ। ਪਰ ਹੁਣ ਸਾਡੇ ਧੀਆਂ ਪੁੱਤਰ ਨਵੇਂ ਬੱਚੇ ਜਿਹੜੇ, ਉਹਨਾਂ 'ਚ ਸਾਡਾ ਤੇਹ ਪੈ ਗਿਆ, ਸਾਨੂੰ ਪਿਛਲੇ ਭੁੱਲਣ ਖਤਮ ਹੋ ਗਏ। ਜਿਨ੍ਹਾਂ ਮਾਂ-ਬਾਪ ਨੇ ਸਾਨੂੰ ਜੰਮਿਆ ਸੀ, ਸਾਡੇ ਲਈ ਇੱਥੇ ਤੱਕ ਸਾਰਾ ਕੁਝ ਬਣਾ ਕੇ ਦਿੱਤਾ ਸੀ, ਉਹ ਸਾਡੇ ਲਈ ਖਤਮ ਹੋ ਗਿਆ, ਪੱਖ ਨਵਾਂ ਸ਼ੁਰੂ ਹੋ ਗਿਆ। ਤੇ ਨਵਿਆਂ ਲਈ ਜਦੋਂ ਅਸੀਂ ਮੁੱਕ ਗਏ, ਨਵੇਂ ਸ਼ੁਰੂ ਹੋ ਜਾਣਗੇ। ਇਹ ਉਸ ਮਾਲਕ ਦਾ ਰਚਾਇਆ ਹੋਇਆ ਖੇਡ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਸਤਿਗੁਰੂ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਕ ਆਉਣਾ ਜਾਣਾ ਖੇਲ ਬਣਾਇਆ ਹੋਇਆ। ਇੱਕ ਜੀਵ ਆਉਂਦਾ ਹੈ, ਇੱਕ ਚਲਿਆ ਜਾਂਦਾ। ਜਿਵੇਂ ਬਾਬਾ ਮੱਖਣ ਸਿੰਘ ਜੀ ਕਹਿ ਕੇ ਗਏ ਨੇ ਕਿ ਉਹ ਫਸਲ ਮਾਲਕ ਦੀ ਹੈ, ਜਿਹਨੇ ਬੀਜੀ, ਚਾਹੇ ਉਹ ਬਚਪਨ ਵਿੱਚ ਵੱਢ ਲਵੇ, ਚਾਹੇ ਜਵਾਨ ਨੂੰ ਵੱਢ ਲਵੇ, ਜਾਂ ਫਿਰ ਪਕਾ ਕੇ ਵੱਢੇ। ਇਹ ਤੇ ਮੌਜ ਉਹਦੀ ਹੈ ਨਾ ਜਿਹਦੀ ਫਸਲ ਹੈ, ਕੋਈ ਕਿੰਤੂ ਪਰੰਤੂ ਤੇ ਨਹੀਂ ਨਾ ਕਰ ਸਕਦਾ। ਇਹੀ ਗੱਲ ਹੈ। ਹਜ਼ੂਰ ਮਾਲਕ ਕਹਿੰਦੇ ਨੇ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਤੀ ਮਾਇਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਜਮ ਪਰਬਾਦਾ ਸ਼੍ਰੀ ਰਾਮ ਨਾਮਾ ਉਚਰ ਮਨਾ, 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 ਮਨਾ ਸ਼੍ਰੀ ਰਾਮ ਨਾਮਾ ਉਚਰ ਮਨਾ।
ਮਨਾ ਰਾਮ ਨਾਮ ਉਚਰ ਮਨਾ। ਕਹਿੰਦੇ ਕੇਵਲ ਆਪਣੇ ਮਾਲਕ ਦੇ ਨਾਮ ਨੂੰ ਸਮਰਨ ਕਰਨ ਦਾ ਯਤਨ ਕਰ। ਆਓ, ਇਸ ਸੰਸਾਰ ਦੀ ਜਿਹੜੀ ਖੇਡ ਹੈ, ਇਹ ਉਸ ਮਾਲਕ ਦਾ ਵਰਤਾਇਆ ਹੋਇਆ ਪਸਾਰਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਹਜ਼ੂਰ ਮਾਲਕ ਕਹਿੰਦੇ ਨੇ, ਕਹਿੰਦੇ ਬਾਜੀਗਰ ਡੰਕ ਵਜਾਈ। ਹੁਣ ਤੇ ਗੱਲ ਥੋੜੀ ਸਮਾਂ ਬਦਲ ਗਿਆ ਹੈ। ਪਹਿਲਾਂ ਪਿੰਡਾਂ ਵਿੱਚ ਬਾਜੀਗਰ ਲੋਕ ਆ ਕੇ ਆਪਣਾ ਡੰਬਰੂ ਵਜਾਉਂਦੇ ਸਨ ਤੇ ਉਹ ਤਰ੍ਹਾਂ ਤਰ੍ਹਾਂ ਦੀਆਂ ਕਲਾ ਵਿਖਾਉਂਦੇ ਸਨ। ਉੱਥੇ ਲੋਕ ਸਾਰੇ।
ਸੇਵਾ ਕਰ ਲਵੇ ਤਾਂ ਉਸਦੇ ਸਾਰੇ ਤੀਰਥ ਘਰ ਵਿੱਚ ਹੀ ਆ। ਮੈਂ ਮਾਤਾ ਜੀ ਦੇ ਤਿੰਨੇ ਸੁਪੁੱਤਰ ਚੰਗੀ ਤਰ੍ਹਾਂ ਜਾਣਦਾ ਕਿ ਤਿੰਨੇ ਨੇਕ ਮਿਹਨਤ ਕਰਨ ਵਾਲੇ ਇਨਸਾਨ ਆ। ਡਾਕਟਰ ਸਾਹਿਬ ਸੁਖਦੇਵ ਸਿੰਘ ਜੀ, ਵੱਡੇ ਵੀਰ ਸੂਬੇਦਾਰ ਮੇਜਰ ਗੁਰਮੇਲ ਸਿੰਘ ਜੀ, ਜਸਵੀਰ ਸਿੰਘ ਜੀ, ਸ਼ੀਰਾ ਭਾਜੀ, ਸਾਰਿਆਂ ਦੇ ਜੇ ਚਰਿੱਤਰ ਤੋਂ ਪਤਾ ਲੱਗਦਾ ਕਿ ਉਹਨਾਂ ਨੂੰ ਉਹਨਾਂ ਦੀ ਮਾਤਾ ਨੇ ਸਿੱਖਿਆ ਕਿੱਦਾਂ ਦੀ ਦਿੱਤੀ ਆ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਵਾਲੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸਾਨੂੰ ਮੂਲ ਧਾਰਨਾ ਦਿੱਤੀ ਸੀ, ਉਹ ਤਿੰਨੇ ਪੁੱਤਰਾਂ ਤੇ ਢੁਕਦੀ ਆ, ਕਿਉਂਕਿ ਜਿਸ ਮਾਂ ਪਿਓ ਨੇ ਸੰਸਕਾਰ ਆਪਣੇ ਬੱਚਿਆਂ ਨੂੰ ਚੰਗੇ ਦਿੱਤੇ ਹੁੰਦੇ ਆ, ਉਹਨਾਂ ਦੇ ਬੱਚਿਆਂ ਦੇ ਚਰਿੱਤਰ ਤੋਂ ਪਤਾ ਲੱਗਦਾ ਹੈ ਕਿ ਮਾਪਿਆਂ ਦਾ ਚਰਿੱਤਰ ਕਿੱਦਾਂ ਦਾ। ਸਾਰੇ ਨਗਰ ਤੋਂ ਮੈਨੂੰ ਵੀ ਦਰਸ਼ਨ ਕਰਨ ਦੇ ਮੌਕਾ ਮਿਲਿਆ ਮਾਤਾ ਜੀ ਦਾ। ਸਾਰੇ ਨਗਰ ਨੂੰ ਪਤਾ ਕਿ ਮਾਤਾ ਜੀ ਬਹੁਤ ਹੀ ਮਿਹਨਤੀ ਔਰਤ ਸਨ।
ਬੈਠੀ ਸਮਾਜਿਕ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮੇਰੀ ਮਾਤਾ ਸਮਾਨ ਮਾਤਾ ਅਜ਼ੀਤ ਕੌਰ ਜੀ ਤੋਂ ਕੁਝ ਦਿਨ ਪਹਿਲੇ ਪਰਿਵਾਰ ਨੂੰ, ਇਸ ਨਗਰ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ। ਅੱਜ ਅਸੀਂ ਸਾਰੇ ਮਾਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਤਰਿਤ ਹੋਏ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ ਦੇ ਵਿੱਚ ਗੁਰੂ ਸਾਹਿਬ ਦੇ ਭੋਗ ਪਏ ਨੇ। ਸੰਤ ਜੀ ਮਹਾਰਾਜ ਨੇ ਕੀਰਤਨ ਕਥਾ ਕਰਕੇ, ਵਿਚਾਰਾ ਕਰਕੇ ਤੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਮਰਨ ਲਿਖਾਏ ਮੰਡਲ ਮਾਹਿ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮਲਿਆ। ਜਿੰਨੀ ਵੀ ਸਵਾਸਾਂ ਦੀ ਪੂੰਜੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਸੀ, ਉਹ ਸਾਡੇ ਤੋਂ ਸਦਾ ਲਈ ਚਲੇ ਗਏ। ਮਾਤਾ ਜੀ ਦੇ ਇੱਕ ਚੰਗੇ ਸੰਸਕਾਰ ਉਹਨਾਂ ਦੇ ਬੱਚੇ, ਅੱਜ ਦੇ ਯੁੱਗ ਦੇ ਵਿੱਚ ਬੱਚਾ ਪਾਲਣਾ ਬੜਾ ਔਖਾ ਹੈ। ਇੱਕ ਇੱਕ ਬੱਚਾ ਹੁੰਦਾ, ਉਹ ਪਾਲਣਾ।
ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਈ ਦੇ ਸੁਣ ਕੇ ਡਿਠ ਕੀਤਾ, ਜਿਨ੍ਹਾਂ ਪਿਆਰਿਆਂ ਚਰਨ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਨੇ ਧਰਮ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖਾ ਚਲੇ ਤਨ ਵਾਰਿਆਂ ਨਾਲ ਚਲਵਾਏ, ਸਿੱਖੀ ਕੇਸਾਂ ਸਵਾਸਾਂ ਸੰਗ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਾਂ ਧਿਆਨ ਧਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪ ਜੀਆਂ ਦਾ ਪਵਿੱਤਰ ਨਾਮ ਚਿੱਤ ਆਵੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਇੱਛਾ ਰਹਿ ਦੇਗ ਤੇਗ ਫਤਿਹ ਵਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਾਹਿਬ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨ ਦਾਨ, ਨਾਮ ਦਾਨ, ਸ੍ਰੀ amritsar ਜੀ ਦੇ ਦਰਸ਼ਨ, ਸਰੋਵਰ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗੋ ਅਟਲ ਧਰਮ ਕਾ ਜੈਕਾਰਾ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਵਾਦੇ ਰੱਖੇ ਕਾਲ ਫੋਰ ਅੰਤਰ ਜਾਮੀ। ਆਪਣੇ ਪੰਥ ਦੇ ਸਾਈ ਤਾਰੀ ਨਨਕਾਣਾ ਸਾਹਿਬ ਹੋਰ ਗੁਰਾਂ ਪੰਥ ਨੂੰ ਛੋੜਿਆ ਗਿਆ। ਖੁੱਲੇ ਸੇਵਾ ਸੰਭਾਲ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਟਾਹਣੇ ਓਟਿਆਂ ਦੇ ਓਟ, ਨਿਆਸ ਰਿਆਂ ਪੱਤਿਆਂ ਦੇ ਪਰਚਨ ਸਾਹਮਣੇ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬ੍ਰਹਮ ਗਿਆਨੀ ਵਿਸ਼ਨ ਸਿੰਘ ਮਹਾਰਾਜ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਆਪ ਦੀ ਬਾਣੀ ਦਾ ਫਰਮਾਨ, ਜਿਹਾ ਚੀਰੀ ਲਿਖਿਆ ਤੇਹ ਹੁਕਮ ਕਮਾਹੇ ਘੱਲੇ ਆਵੇ ਨਾਨਕਾ। ਸਤਿਗੁਰੂ ਦੀ ਪਾਲਣਾ ਕਰਦੇ ਹੋਏ ਸਾਡੇ ਸਤਿਕਾਰਯੋਗ ਮਾਤਾ ਅਜੀਤ ਕੌਰ ਜੀ ਮਹਾਰਾਜ ਜਿਤਨੀ ਆਰਜ਼ੂ ਬਖਸ਼ਿਸ਼ ਕਰਕੇ ਇਸ ਮਾਤ ਲੋਕ ਵਿੱਚ ਭੇਜੇ ਸਨ, ਮਾਤਾ ਨੇ ਦਿੱਤੀ ਆਰਜ਼ੂ ਨੂੰ ਪੌਦੇ ਸਵਾਸਾਂ ਦੀ ਨੂੰ ਖਰਚ ਕਰਦੇ ਹੋਏ ਗੁਰੂ ਦੇ ਭਾਣੇ ਅਨੁਸਾਰ ਕੁਝ ਰੋਜ਼ ਤੋਂ ਗੁਰੂ ਚਰਨਾਂ ਕਾਲ ਚਰਨਾਂ ਕਰਕੇ ਸਨ, ਆਪਣੇ ਪਰਿਵਾਰ ਨੂੰ ਸਦਾ ਵਿਛੋੜਾ ਦੇ ਗਏ। ਮਾਤਾ ਜੀ ਦਾ ਪਰਿਵਾਰ ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰਨ ਦੇ ਮਹਾਵਾਕਾਂ ਸੱਚੇ ਪਾਤਸ਼ਾਹ ਉਹਨਾਂ ਦੇ ਸੁਪੁੱਤਰ ਡਾਕਟਰ ਸੁਖਦੇਵ ਸਿੰਘ, ਸਰਦਾਰ ਗੁਰਮੇਲ ਸਿੰਘ, ਸਰਦਾਰ ਕਸ਼ਮੀਰ ਸਿੰਘ ਜੀ, ਪੁੱਤਰਾਂ ਪਰਿਵਾਰਾਂ ਨੇ ਮਿਲ ਕੇ ਆਪਣੀ ਮਾਤਾ ਦੇ ਜੀਵ ਦੇ ਭਲੇ ਕਲਿਆਣ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਦੀ ਬਾਣੀ ਦਾ ਆਸਰਾ ਲੈਂਦੇ ਹੋਏ ਪਰਸੋਂ ਵਾਲੇ ਰੋਜ਼ ਤੋਂ ਆਪਣੇ ਗ੍ਰਹਿ ਵਿਖੇ।